ਧਾਰੀਵਾਲ ਦੇ ਹਿੰਦੂ ਕੰਨਿਆ ਮਹਾਵਿਦਿਆਲਿਆ ਕਾਲਜ ਵਿੱਚ ਸਰਵ ਸਮਾਜ ਸਮਰਥਾ ਸਮਿਤੀ ਗੁਰਦਾਸਪੁਰ ਦੇ ਸਹਿਯੋਗ ਦੇ ਨਾਲ ਮਹਾਰਾਣੀ ਅਹਿਲਿਆ ਬਾਈ ਹੋਲਕਰ ਦੀ ਤਿੰਨ ਸੌ ਸਾਲਾ ਜਨਮ ਸ਼ਤਾਬਦੀ ਮਨਾਈ ਗਈ। ਤੇ ਇਸ ਮੌਕੇ ਤੇ ਦੱਸ ਦਈਏ, ਕਰਵਾਏ ਗਏ ਸਮਾਗਮ ਦੌਰਾਨ ਕਾਲਜ ਦੇ ਵਿਦਿਆਰਥੀਆਂ ਨੇ ਦੇਸ਼ ਭਗਤੀ ਦੇ ਨਾਲ ਸੰਬੰਧਿਤ ਸ਼ਾਨਦਾਰ ਸੱਭਿਆਚਾਰਕ ਪੇਸ਼ਕਾਰੀਆਂ ਕੀਤੀਆਂ ਤੇ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਉੱਤਰ ਭਾਰਤ ਦੇ ਸਮਾਜਿਕ ਸਮਰਥਾ ਪ੍ਰਮੁੱਖ ਪ੍ਰਮੋਦ ਕੁਮਾਰ ਨੇ ਵਿਦਿਆਰਥੀਆਂ ਨੂੰ ਉਹਨਾਂ ਦੀਆਂ ਦੇਸ਼ ਅਤੇ ਸਮਾਜ ਪ੍ਰਤੀ ਜ਼ਿੰਮੇਵਾਰੀਆਂ ਤੋਂ ਜਾਣੂ ਵੀ ਕਰਵਾਇਆ। ਤੇ ਇਸ ਦੇ ਨਾਲ ਹੀ ਸਮਾਗਮ ਵਿੱਚ ਧਾਰੀਵਾਲ ਦੇ ਆਸ-ਪਾਸ ਇਲਾਕੇ ਦੇ ਵੱਖ-ਵੱਖ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਖੇਤਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਯੋਗਦਾਨ ਪਾਉਣ ਵਾਲੇ ਵੱਖ-ਵੱਖ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ।
ਅੱਜ ਲੋਕ ਮਾਤਾ ਅਹਿਲਿਆ ਬਾਈ ਹੋਲਕਰ ਜੀ ਦੇ ਤਿੰਨ ਸੌਵੇਂ ਜਨਮ ਵਰੇ ਦੇ ਉੱਪਰ ਅੱਜ ਦਾ ਕਾਰਜਕ੍ਰਮ ਹਿੰਦੂ ਕੰਨਿਆ ਮਹਾਵਿਦਿਆਲਿਆ ਦੇ ਮੈਨੇਜਮੈਂਟ ਔਰ ਸਟਾਫ ਵੱਲੋਂ ਜਿਹੜਾ ਇਹ ਕਾਰਜਕ੍ਰਮ ਜਿਹੜਾ ਬੱਚਿਆਂ ਵਾਸਤੇ ਰੱਖਿਆ ਗਿਆ ਸੀ ਕਿ ਲੋਕ ਮਾਤਾ ਅਹਿਲਿਆ ਬਾਈ ਹੋਲਕਰ ਨੇ ਆਪਣੇ ਜੀਵਨ ਦੇ ਵਿੱਚ ਕੀ ਕੁਝ ਦੇਸ਼ ਵਾਸਤੇ, ਧਰਮ ਵਾਸਤੇ, ਸਮਾਜ ਵਾਸਤੇ ਕੀਤਾ ਹੈ, ਉਹਦੀ ਜਾਣਕਾਰੀ ਜਿਹੜੀ ਹੈ ਸਭ ਲੋਕਾਂ ਤੱਕ ਪਹੁੰਚਾਈ ਜਾਵੇ। ਅ, ਇਸ ਦਾ ਇੱਕ ਪ੍ਰਯਾਸ ਜਿਹੜਾ ਕੀਤਾ ਗਿਆ ਹੈ। ਮੈਂ ਸਮਝਦਾ ਕਿ ਇਹ ਮੈਨੇਜਮੈਂਟ ਕਮੇਟੀ ਔਰ ਪ੍ਰਿੰਸੀਪਲ ਸਾਹਿਬ ਔਰ ਸਟਾਫ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਕਿ ਇਹ ਅ, ਸਾਡੇ ਬਜ਼ੁਰਗਾਂ ਦੇ ਉਹ ਦੱਸੇ ਗਏ ਉਸ ਅਖਾਣ ਮੁਤਾਬਕ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਜਿਹੜੇ ਪਾਤਰ ਨੇ, ਜਿਨ੍ਹਾਂ ਨੇ ਸਮਾਜ ਨੂੰ ਸੇਧ ਦਿੱਤੀ ਹੈ, ਐਸੇ ਪਾਤਰਾਂ ਦਾ ਜੀਵਨ ਜੋ ਹੈ ਸਮਾਜ ਦੇ ਅੱਗੇ ਲਿਆਉਣ ਦਾ ਪ੍ਰਸ- ਪ੍ਰਚਾ- ਪ੍ਰਯਾਸ ਜੋ ਹੈ ਇਹ ਕਮੇਟੀ ਕਰਦੀ ਰਹਿੰਦੀ ਹੈ। ਇਸੇ ਤਰ੍ਹਾਂ ਹੀ ਪੰਜਾਬ ਦੇ ਅੰਦਰ ਵੀ ਅੱਜ ਕੱਲ੍ਹ ਮਾਤਾ ਗੁਜਰੀ ਜੀ ਦਾ ਚਾਰ ਸੌ ਸਾਲਾ ਜਿਹੜਾ ਜਨਮ ਅ, ਵਰ੍ਹਾ ਜਿਹੜਾ ਮਨਾਇਆ ਜਾ ਰਿਹਾ ਹੈ, ਉਸ ਦੇ ਬਾਰੇ 'ਚ ਵੀ ਕੁਝ ਜਾਣਕਾਰੀਆਂ ਜਿਹੜੀਆਂ ਹੈ ਸਮਾਜ ਨੂੰ ਦੇਣ ਦਾ ਪ੍ਰਯਾਸ ਇਸ ਸਭਾ ਵੱਲੋਂ ਕੀਤਾ ਗਿਆ ਹੈ। ਮੈਂ ਸਮਝਦਾ ਕਿ ਬਹੁਤ ਹੀ ਸ਼ਲਾਘਾਯੋਗ ਹੈ ਕਿ ਉਹ ਆਪਣੇ ਬਜ਼ੁਰਗਾਂ ਦੀਆਂ, ਮਾਤਾਵਾਂ ਪ- ਅ, ਦੀਆਂ ਅਸੀਂ ਕਹਾਣੀਆਂ ਪੜ੍ਹਾਂਗੇ ਤੇ ਉਹਨਾਂ ਦੇ ਜੀਵਨ ਤੋਂ ਕੁਝ ਨਾ ਕੁਝ ਪ੍ਰੇਰਨਾ ਲੈ ਕੇ ਅਸੀਂ ਆਪਣਾ ਜੀਵਨ ਸੁਧਾਰ ਕਰਨ ਦਾ ਇੱਕ ਪ੍ਰਯਾਸ ਕਰ ਸਕਦੇ ਹਾਂ। ਇਹਨਾਂ ਜੀਵਨਾਂ ਤੋਂ ਅਗਰ ਅਸੀਂ ਸੱਖਣੇ ਰਵਾਂਗੇ ਤੇ ਫਿਰ ਜੋ ਅੱਜ ਕੱਲ੍ਹ ਜੋ ਬਿਮਾਰੀਆਂ ਚੱਲ ਰਹੀਆਂ ਨਸ਼ਿਆਂ ਦੀਆਂ ਜਾਂ ਹੋਰ ਤਰ੍ਹਾਂ ਦੀਆਂ, ਉਹਦੇ ਵੱਲ ਸਾਡਾ ਸਮਾਜ ਜਾਏਗਾ। ਤਾਂ ਉਹਦੇ ਤੋਂ ਬਚਣ ਵਾਸਤੇ ਇੱਕ ਬਹੁਤ ਅੱਛਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ। ਮੈਂ ਸਟਾਫ ਦਾ ਵੀ ਔਰ ਪ੍ਰਿੰਸੀਪਲ ਸਾਹਿਬ ਦਾ ਵੀ ਔਰ ਮੈਨੇਜਮੈਂਟ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਅਹ ਅੱਜ ਦਾ ਜੋ ਪ੍ਰੋਗਰਾਮ ਸੀ, ਸਾਡੇ ਬਹੁਤ ਸਤਿਕਾਰਯੋਗ ਜਤਿੰਦਰ ਚੋਪੜਾ ਜੀ ਵੱਲੋਂ ਕਾਲਜ ਕਮੇਟੀ ਦੇ ਹਿੰਦੂ ਕੰਨਿਆ ਮਹਾਵਿਦਿਆਲਿਆ ਦੇ ਸਹਿਯੋਗ ਦੇ ਨਾਲ ਜੋ ਮਹਾਰਾਣੀ ਅਹਿਲਿਆ ਬਾਈ ਹੋਲਕਰ ਜੀ ਦਾ ਤਿੰਨ ਸੌ ਸਾਲਾ ਉਹਨਾਂ ਨੂੰ ਯਾਦ ਕਰਦੇ ਹੋਏ ਸਮਾਗਮ ਕੀਤਾ ਗਿਆ ਹੈ, ਇਸ ਵਿੱਚ ਸਾਨੂੰ ਬਹੁਤ ਹੀ ਕੁਝ ਸਿੱਖਣ ਨੂੰ ਮਿਲਿਆ ਹੈ।
ਬਹੁਤ ਪ੍ਰਮੋਦ ਜੀ ਵਿਦਵਾਨ ਸਨ। ਉਹਨਾਂ ਨੇ ਅਹਿਲਿਆ ਬਾਈ ਜੀ ਦੇ ਬਾਰੇ, ਉਹਨਾਂ ਦੇ ਜੀਵਨ ਬਾਰੇ, ਕਿਸ ਤਰ੍ਹਾਂ ਸਮਾਜ ਦੇ ਵਿੱਚ ਉਹਨਾਂ ਨੇ ਧਾਰਮਿਕ, ਸੋਸ਼ਲ, ਰਾਜਨੀਤਿਕ ਤੌਰ ਤੇ ਔਰ ਆਰਥਿਕ ਤੌਰ ਤੇ ਲੋਕਾਂ ਨੂੰ, ਸਮਾਜ ਨੂੰ ਉੱਪਰ ਚੁੱਕਣ ਵਾਸਤੇ ਕੰਮ ਕੀਤਾ ਔਰ ਆਪਣੇ ਪਰਿਵਾਰ ਨੂੰ ਵੀ ਉਹਨਾਂ ਨੇ ਬਹੁਤ ਵੱਡੀ ਦੇਣ ਦਿੱਤੀ। ਉਸ ਬਾਰੇ ਸਾਨੂੰ ਬਹੁਤ ਆਪਣੇ ਹਿੰਦੁਸਤਾਨ ਦੇ ਇਤਿਹਾਸ ਦੇ ਬਾਰੇ ਪਤਾ ਲੱਗਾ ਹੈ। ਇਹੋ ਜਿਹੇ ਪ੍ਰੋਗਰਾਮ ਜਿਹੜੇ ਹਨ, ਬੱਚਿਆਂ ਦੀ ਨੌਲੇਜ ਵਾਸਤੇ ਹਮੇਸ਼ਾ ਜਿਹੜੇ ਹੋਣ ਹੋਣੇ ਚਾਹੀਦੇ ਹਨ। ਮੈਂ ਸਾਰੇ ਪ੍ਰਬੰਧਕਾਂ ਦਾ, ਖਾਸ ਤੌਰ ਤੇ ਨਰਿੰਦਰ ਪ੍ਰਿੰਜਾ ਜੀ ਔਰ ਪ੍ਰਮੋਦ ਜੀ ਦਾ ਔਰ ਜਤਿੰਦਰ ਚੋਪੜਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਯਾਦ ਕਰਕੇ ਇਸ ਮਹਾਨ ਪ੍ਰੋਗਰਾਮ ਦਾ ਹਿੱਸਾ ਬਣਾਇਆ ਹੈ ਔਰ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਧੰਨਵਾਦ ਜੀ।
ਅ, ਮੇਰਾ ਨਾਮ ਸੋਨੂ ਚੋਪੜਾ ਹੈ। ਅੱਜ ਹਿੰਦੂ ਕੰਨਿਆ ਮਹਾਵਿਦਿਆਲੇ ਦੇ ਅੰਦਰ ਅਹੱਲਿਆ ਬਾਈ ਹੋਲਕਰ ਦਾ ਤਿੰਨ ਸੌ ਸਾਲਾ ਜਿਹੜਾ ਹੈ ਉਹ ਯਾਦਗਾਰੀ ਸਮਾਰੋਹ ਮਨਾਇਆ ਗਿਆ ਔਰ ਇਹ ਜਿਹੜੀ ਮਹਿਲਾ, ਇੱਕ ਮਹਿਲਾ ਨੇ ਰਾਜ ਕੀਤਾ ਸਾਡੇ ਦੇਸ਼ ਦੇ ਉੱਪਰ, ਸਭ ਤੋਂ ਵੱਡੀ ਗੱਲ ਤੇ ਇਹ ਹੈ। ਔਰ ਇਸ ਸਮਾਗਮ ਦੇ ਦੌਰਾਨ ਜਿਹੜੀ ਗੱਲਬਾਤ ਹੋਈ ਹੈ ਔਰ ਉਹਦੇ ਅੰਦਰ ਜਿਹੜੀ ਧਾਰੀਵਾਲ ਦੀਆਂ ਸਾਡੀਆਂ ਮਹਿਲਾਵਾਂ ਔਰ ਜਿਹੜੀਆਂ ਅਲੱਗ-ਅਲੱਗ ਖੇਤਰਾਂ ਦੇ ਅੰਦਰ ਬਹੁਤ ਜ਼ਿਆਦਾ ਹੈ ਉਹ ਕੰਮ ਕਰ ਰਹੀਆਂ, ਚਾਹੇ ਸੇਵਾ ਦੇ ਖੇਤਰ 'ਚ ਹੈ, ਚਾਹੇ ਰਾਜਨੀਤਿਕ ਖੇਤਰ ਦੇ ਅੰਦਰ ਹੈਗੇ ਹੈ, ਚਾਹੇ ਉਹ ਯੋਗਾ ਦੇ ਖੇਤਰ ਹੈ, ਉਹਨਾਂ ਸਭ ਨੂੰ ਸਨਮਾਨ ਦਿੱਤਾ ਹੈ। ਔਰ ਇਹ ਉਹਨਾਂ ਦਾ ਹੱਕ ਹੈ ਕਿ ਉਹ ਜਿਹੜੀਆਂ ਮਹਿਲਾਵਾਂ ਉਹ ਇਸ ਸਨਮਾਨ ਦੀ ਹੱਕਦਾਰ ਹੈ ਔਰ ਸਾਰਿਆਂ ਨੂੰ ਅਸੀਂ ਸਨਮਾਨ ਦਿੱਤਾ ਹੈ। ਅੱਜ ਉਸੇ ਨਾਤੇ ਸਾਡੇ ਕੋਲ ਸ਼ਹਿਰ ਦੇ ਐਮਸੀ ਜਿਹੜੇ ਜਿੰਨੇ ਵੀ ਮਹਿਲਾ ਐਮਸੀ ਸਭ ਨੂੰ ਅਸੀਂ ਬੁਲਾਇਆ ਸੀ ਔਰ ਅੱਜ ਉਹ ਵੀ ਸਾਡੇ ਅੰਦਰ ਹੈ। ਮੈਂ ਉਹਨਾਂ ਨੂੰ ਵੀ ਨਿਵੇਦਨ ਕਰਾਂਗਾ, ਉਹ ਵੀ ਦੋ ਸ਼ਬਦ ਇਸ ਮੌਕੇ ਤੇ ਜ਼ਰੂਰ ਕਹਿਣਗੇ। ਬਹੁਤ ਬਹੁਤ ਧੰਨਵਾਦ, thank you.